ਲੇਕਿਨ ਇਸ ਗਾਂਧੀ ਪਰਿਵਾਰ ਦਾ 40 ਸਾਲਾਂ ਵਿੱਚ ਇੱਕ ਵੀ ਪਸ਼ਚਾਤਾਪ ਦਾ ਸ਼ਬਦ, ਮਾਫੀ ਤਾਂ ਛੱਡੋ, ਪਸ਼ਚਾਤਾਪ ਦਾ ਸ਼ਬਦ ਵੀ ਸੁਣਨ ਨੂੰ ਕੰਨ ਤਰਸ ਗਏ ਨੇ। ਰਾਹੁਲ ਗਾਂਧੀ ਜੀ, ਸਿੱਖਾਂ ਦੇ ਕੰਨ ਤਰਸ ਗਏ ਨੇ ਗਾਂਧੀ ਪਰਿਵਾਰ ਤੋਂ ਕੁਝ ਸੁਣਨ ਵਾਸਤੇ। ਤੁਹਾਡੀ ਮਾਤਾ ਨੇ ਕਿਹਾ ਕਿ ਦੁਨੀਆ ਤੇ ਦੇਸ਼ 'ਚ ਮੈਂ ਫਿਰ ਕੇ ਲੋਕਾਂ ਦੀ, ਮੈਂ ਉਹਨਾਂ ਦੇ ਹਾਲਾਤ ਦੇਖ ਰਿਹਾ, ਉਹਨਾਂ ਦੀ ਤਕਲੀਫਾਂ ਦੇਖ ਰਿਹਾ। ਮੈਂ ਤਾਂ ਆਸ ਕਰਦੀ ਸੀ ਕਿ ਦਿੱਲੀ ਦੀ ਜਿਹੜੀ ਵਿਧਵਾ ਕਾਲੋਨੀ ਹੈ, ਆਪਣੀ ਯਾਤਰਾ ਉਹਦੇ ਵਿੱਚੋਂ ਵੀ ਲੈ ਕੇ ਜਾਊਗਾ, ਕਿਉਂਕਿ ਦਿੱਲੀ ਤੋਂ ਰਹਿਣ ਦੇ ਬਾਵਜੂਦ ਕਦੇ ਉਸ ਪਾਸੇ ਤੁਰਿਆ ਹੀ ਨਹੀਂ। ਕਦੇ ਕਤਲ ਕਰਾਉਣ ਵਾਲਿਆਂ ਨੂੰ ਕਮਲਨਾਥ ਮੁੱਖ ਮੰਤਰੀ ਬਣਦਾ ਹੈ, ਕਦੇ ਜਗਦੀਸ਼ ਟਾਈਟਲਰ ਮਨਮੋਹਨ ਸਿੰਘ ਦੀ ਕੈਬਨਿਟ 'ਚ ਵਜ਼ੀਰ ਬਣਦਾ ਹੈ। ਇਹਨਾਂ ਨੂੰ ਤਾਂ ਸੱਜਣ ਕੁਮਾਰ ਵਰਗਿਆਂ ਤੇ ਟਾਈਟਲਰ ਵਰਗਿਆਂ ਤੁਸੀਂ ਨਿਵਾਜਦੇ ਰਹੇ ਹੋ। ਕੱਲ ਰਾਹੁਲ ਗਾਂਧੀ ਦਾ ਬਿਆਨ ਸੁਣ ਕੇ ਬਹੁਤ ਹੀ ਦੁੱਖ ਹੋਇਆ, ਇੰਨਾ ਅਫਸੋਸ ਹੋਇਆ ਕਿ 40 ਸਾਲ ਹੋਣ ਤੋਂ ਆਏ ਨੇ, ਲੇਕਿਨ ਇਸ ਗਾਂਧੀ ਪਰਿਵਾਰ ਦਾ 40 ਸਾਲਾਂ ਵਿੱਚ ਇੱਕ ਵੀ ਪਸ਼ਚਾਤਾਪ ਦਾ ਸ਼ਬਦ, ਮਾਫੀ ਤਾਂ ਛੱਡੋ, ਪਸ਼ਚਾਤਾਪ ਦਾ ਸ਼ਬਦ ਵੀ ਸੁਣਨ ਨੂੰ ਕੰਨ ਤਰਸ ਗਏ ਨੇ। ਤੇ ਜਦ ਮੌਕਾ ਮਿਲਿਆ ਕਿ ਜਿਹੜਾ ਰਾਹੁਲ ਗਾਂਧੀ ਕਹਿੰਦਾ ਮੈਂ ਇੱਕ ਆਪਣੇ ਆਪ ਨੂੰ ਨਵਾਂ ਰੀਇਨਵੈਂਟ ਕਰ ਰਿਹਾ ਹਾਂ, ਦੁਨੀਆ ਤੇ ਦੇਸ਼ 'ਚ ਮੈਂ ਫਿਰ ਕੇ ਲੋਕਾਂ ਦੀ, ਮੈਂ ਉਹਨਾਂ ਦੇ ਹਾਲਾਤ ਦੇਖ ਰਿਹਾ, ਉਹਨਾਂ ਦੀ ਤਕਲੀਫਾਂ ਦੇਖ ਰਿਹਾ। ਮੈਂ ਤਾਂ ਆਸ ਕਰਦੀ ਸੀ ਕਿ ਦਿੱਲੀ ਦੀ ਜਿਹੜੀ ਵਿਧਵਾ ਕਾਲੋਨੀ ਹੈ, ਆਪਣੀ ਯਾਤਰਾ ਉਹਦੇ ਵਿੱਚੋਂ ਵੀ ਲੈ ਕੇ ਜਾਊਗਾ, ਕਿਉਂਕਿ ਦਿੱਲੀ ਤੋਂ ਰਹਿਣ ਦੇ ਬਾਵਜੂਦ ਕਦੇ ਉਸ ਪਾਸੇ ਤੁਰਿਆ ਹੀ ਨਹੀਂ। ਲੇਕਿਨ ਜਦ ਸਵਾਲ ਪੁੱਛਿਆ ਗਿਆ ਕਿ ਤੁਸੀਂ ਪੰਜਾਬ 'ਚ ਆਏ ਹੋ ਤੇ ਦਰਬਾਰ ਸਾਹਿਬ 'ਚ ਨਤਮਸਤਕ ਹੋਏ ਹੋ, ਉੱਥੇ ਕੰਧ ਹੈਗੀ ਜਿੱਥੇ ਤੁਹਾਡੀ ਦਾਦੀ ਨੇ ਗੋਲੀਆਂ ਦੇ ਨਾਲ ਸਾਡੇ ਧਾਰਮਿਕ ਸਥਾਨ ਨੂੰ ਛੱਲੀ ਕੀਤਾ, ਜਿਸ ਧਾਰਮਿਕ ਸਥਾਨ 'ਚ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨੇ, ਜਿੱਥੇ ਗੋਲੀਆਂ ਦੇ ਨਾਲ ਸਾਡੇ ਗੁਰੂਆਂ ਦੇ ਉੱਤੇ ਵਾਰ ਇਹਦੀ ਦਾਦੀ ਨੇ ਕੀਤਾ ਸੀ। ਦਸਤਾਰ ਤਾਂ ਬੰਨ੍ਹ ਲਿੱਤੀ, ਡਰਾਮਾ ਤਾਂ ਕਰ ਲਿਆ, ਲੇਕਿਨ ਉਹਦਾ ਪਸ਼ਚਾਤਾਪ, ਉਹਦਾ ਦੁੱਖ, ਉਹਦੀ ਮਾਫੀ ਦਾ ਇੱਕ ਸ਼ਬਦ। ਤੇ ਕਿੰਨਾ ਦੁੱਖ ਹੋਇਆ ਕਿ ਬੰਦੇ ਦੇ ਅਹੰਕਾਰ ਦੇਖੋ, ਇਹਦੀ ਸਿੱਖਾਂ ਪ੍ਰਤੀ ਸੋਚ ਦੇਖੋ। ਕਹਿੰਦਾ ਉਹ ਤਾਂ ਮਨਮੋਹਨ ਸਿੰਘ ਨੇ ਕਹਿ ਲਿਆ ਜੋ ਕਹਿਣਾ ਸੀ, ਮੇਰੀ ਮਾਤਾ ਨੇ ਕਹਿ ਲਿਆ। ਰਾਹੁਲ ਗਾਂਧੀ ਜੀ, ਸਿੱਖਾਂ ਦੇ ਕੰਨ ਤਰਸ ਗਏ ਨੇ ਗਾਂਧੀ ਪਰਿਵਾਰ ਤੋਂ ਕੁਝ ਸੁਣਨ ਵਾਸਤੇ। ਤੁਹਾਡੀ ਮਾਤਾ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਦੇਸ਼ ਵਿੱਚ ਕੋਈ ਸਿੱਖ ਜਾਣਦਾ ਹੈ, ਅਸੀਂ ਤਾਂ ਨਹੀਂ ਜਾਣਦੇ, ਜ਼ਰਾ ਸਾਨੂੰ ਸੁਣਾਈ ਦਿਓ ਤੁਹਾਡੇ ਮਾਤਾ ਨੇ ਕਿਹੜੀ ਮਾਫੀ ਦੇ ਸ਼ਬਦ ਪਿਆ ਕਿਹਾ ਸੀਗਾ। ਤੇ ਜਿੱਥੇ ਤਾਈਂ ਮਨਮੋਹਨ ਸਿੰਘ ਜੀ ਦੀ ਗੱਲ ਹੈ, ਉਹ ਗਾਂਧੀ ਪਰਿਵਾਰ ਦੇ ਹੈਗੇ ਜੀ। ਕੀ ਉਹਨਾਂ ਨੇ ਟੈਂਕਾਂ ਤੋਪਾਂ ਦੇ ਨਾਲ ਆਰਡਰ ਦਿੱਤੇ ਸੀਗੇ? ਕੀ ਉਹਨਾਂ ਨੇ ਕਤਲੇਆਮ ਕਰਾਏ ਸੀ? ਸ਼ਬਦ ਤਾਂ ਸਾਡੇ ਕੰਨ 'ਚ ਉਹੀ ਗੂੰਜਦੇ ਨੇ ਕਿ ਜਦ ਵੱਡਾ ਦਰਖਤ ਗਿਰਦਾ ਹੈ ਤੇ ਧਰਤੀ ਹਿੱਲਦੀ ਹੈ, ਕਿਹਨੇ ਕਿਹਾ ਸੀਗਾ?
ਲੱਖਾਂ ਸਾਡੇ ਭਰਾਵਾਂ ਦੇ ਕਤਲੇਆਮ, ਗਲਾਂ 'ਚ ਟਾਇਰਾਂ ਪਾ ਪਾ ਕੇ ਸਾੜਿਆ ਗਿਆ, ਨਿੱਕੇ ਨਿੱਕੇ ਬੱਚੇ ਤੱਕ ਵੀ ਨਹੀਂ ਛੱਡੇ ਤੁਸੀਂ। ਔਰਤਾਂ ਦੇ ਨਾਲ ਕੀ ਕੀਤਾ ਗਿਆ, ਮੈਂ ਤਾਂ ਉਹਨਾਂ ਕੈਂਪਾਂ 'ਚ ਕੰਮ ਕੀਤਾ ਹੈ, ਆਪਣੀ ਅੱਖੀਂ ਸਾਰਾ ਕੁਝ ਦੇਖਿਆ ਹੈ, ਹੰਡਾਇਆ ਵੀ ਹੈਗਾ। ਤੁਸੀਂ ਤਾਂ ਹੱਥ ਧੋਤੇ ਨਾ ਕਿ ਮੈਂ ਤਾਂ ਛੋਟਾ ਬੱਚਾ ਸੀ, ਮੈਨੂੰ ਤਾਂ ਪਤਾ ਹੀ ਨਹੀਂ। ਹੁਣ ਤਾਂ ਛੋਟੇ ਬੱਚੇ ਰਹੇ ਨਹੀਂ, ਵਿਧਵਾ ਕਾਲੋਨੀ 'ਚ ਜਾ ਕੇ ਪੁੱਛ ਲਓ। ਮਾੜੀ ਜਿਹੀ ਮਾਫੀ ਜੇ ਮੰਗ ਲੈਂਦੇ ਨਾ, ਸ਼ਾਇਦ ਮਲਮ ਲੱਗ ਜਾਂਦਾ ਉਹਨਾਂ ਵਿਧਵਾਵਾਂ ਦਾ ਜਿਨ੍ਹਾਂ 40 ਸਾਲ ਹੋ ਗਏ ਇਨਸਾਫ ਦੀ ਲੜਾਈ ਲੜਦੇ ਹੋਏ। ਇਨਸਾਫ ਤਾਂ ਕੀ ਦੇਣਾ ਸੀ? ਕਦੇ ਕਤਲ ਕਰਾਉਣ ਵਾਲਿਆਂ ਨੂੰ ਕਮਲਨਾਥ ਮੁੱਖ ਮੰਤਰੀ ਬਣਦਾ ਹੈ, ਕਦੇ ਜਗਦੀਸ਼ ਟਾਈਟਲਰ ਮਨਮੋਹਨ ਸਿੰਘ ਦੀ ਕੈਬਨਿਟ 'ਚ ਵਜ਼ੀਰ ਬਣਦਾ ਹੈਗਾ। ਇਹਨਾਂ ਨੂੰ ਤਾਂ ਸੱਜਣ ਕੁਮਾਰ ਵਰਗਿਆਂ ਤੇ ਟਾਈਟਲਰ ਵਰਗਿਆਂ ਤੁਸੀਂ ਨਿਵਾਜਦੇ ਰਹੇ ਹੋ। ਤੇ ਤੁਹਾਡੇ ਦਿਲ 'ਚ ਸਿੱਖਾਂ ਪ੍ਰਤੀ ਕਿੰਨਾ ਸਾਰਾ, ਕਿੰਨਾ ਤੁਹਾਡੇ ਸਾਡੇ ਖਿਲਾਫ, ਪੰਜਾਬ ਖਿਲਾਫ ਕੀ ਕੁਝ ਭਰਿਆ ਹੋਇਆ ਹੈ। 40 ਸਾਲ ਬਾਅਦ ਵੀ ਇਸ ਗਾਂਧੀ ਪਰਿਵਾਰ ਦੇ ਖੂਨ 'ਚ ਨਫ਼ਰਤ ਕਿਹੋ ਜਿਹੀ ਵਗਦੀ ਹੈ, ਉਹ ਤੁਸੀਂ ਜਦ ਇਹ ਜਵਾਬ ਦਿੱਤਾ ਨਾ ਕਿ ਮੇਰੀ ਮਾਂ ਤੇ ਮਨਮੋਹਨ ਸਿੰਘ ਬੋਲ ਚੁੱਕੇ ਨੇ, ਉਹਦੇ ਵਿੱਚੋਂ ਸਭ ਨੂੰ ਬਿਲਕੁਲ ਜਗ ਜ਼ਾਹਿਰ ਹੋ ਗਿਆ ਕਿ ਇਕੱਲੇ ਦਸਤਾਰ ਬੰਨ੍ਹ ਕੇ ਇਹ ਡਰਾਮਾ ਤੋਂ ਵੱਧ ਹੋਰ ਕੁਝ ਨਹੀਂ। ਸ਼ਰਮ ਆਉਂਦੀ ਹੈ ਤੇ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਜਿਸ ਪਰਿਵਾਰ ਵਿੱਚ ਤੁਸੀਂ ਜਨਮ ਲਿੱਤਾ ਹੈ, ਉਸ ਪਰਿਵਾਰ ਨੇ ਇਸ ਕੌਮ ਪ੍ਰਤੀ ਜੋ ਕੁਝ ਕੀਤਾ ਹੈ, ਉਹ ਕਦੇ ਮਾਫ ਕਰਨ ਜੋਗਾ ਨਹੀਂ ਹੈ। ਤੇ ਮੈਂ ਉਹਨਾਂ ਕਾਂਗਰਸੀਆਂ ਨੂੰ ਵੀ ਪੁੱਛਦੀ ਹਾਂ ਜਿਹੜੇ ਅੱਗੇ ਪਿੱਛੇ ਤੁਰਦੇ ਰਹੇ, ਖਾਸ ਤੌਰ ਤੇ ਇੱਕ ਮੈਂਬਰ ਆਫ ਪਾਰਲੀਮੈਂਟ ਜਿਹਨੂੰ ਤਾਂ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈ, ਦਸਮ ਪਿਤਾ ਦੀ ਸਜਾਈ ਹੋਈ ਦਸਤਾਰ ਕਹਿੰਦਾ ਰਾਹੁਲ ਗਾਂਧੀ ਕਰਕੇ ਮੈਂ ਪਾਈ ਹੋਈ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ। ਮੈਂ ਰਾਹੁਲ ਗਾਂਧੀ ਨੂੰ ਕਹਿੰਦੀ ਹਾਂ, ਜਰਾ ਆਪ ਦੇ ਮਾਂ ਨੇ ਜਿਹੜੀ ਬਿਆਨ ਸੋਨੀਆ ਗਾਂਧੀ ਜੀ ਨੇ ਦਿੱਤੇ ਨੇ, ਸੁਣਾ ਤਾਂ ਦੇ ਸਾਨੂੰ, ਅਸੀਂ ਸੁਣੀਏ ਤਾਂ ਸਹੀ ਕਿ ਕਿੱਥੇ ਇਸ ਪਰਿਵਾਰ ਨੇ ਮਾਫੀ ਦਾ ਇੱਕ ਲਫ਼ਜ਼ ਤੱਕ ਕਿਹਾ ਹੈਗਾ। 40 ਸਾਲ ਤੋਂ ਜਿਹੜੇ ਦੁੱਖ ਨੂੰ ਹੰਢਾ ਰਹੀ ਹੈ ਇਹ ਕੌਮ, ਤੁਹਾਡੀ ਦੇਣ। ਅਜੇ ਮੈਂ ਉਸ ਤੇ ਜਾਣਾ ਵੀ ਨਹੀਂ ਕਿ ਕਿਵੇਂ ਨਸ਼ੇੜੀ ਕਹਿ ਕੇ ਤੁਸੀਂ ਸਾਡੇ ਸਾਰੇ ਨੌਜਵਾਨਾਂ ਨੂੰ ਬਦਨਾਮ ਕੀਤਾ, ਉਹ ਤੁਹਾਡੀ ਦੇਣ ਸੀਗੀ। ਮੈਂ ਉੱਥੇ ਤਾਈਂ ਆ ਹੀ ਨਹੀਂ ਰਹੀ। ਮੈਂ ਸਿਰਫ ਆਪਣੇ ਲੱਖਾਂ ਕਰੋੜਾਂ ਜਿਹੜੇ ਆਪਣੇ ਅੱਜ ਤਾਈਂ ਪੀੜਤ ਪਰਿਵਾਰ ਇਨਸਾਫ ਲਈ ਦਰ ਦਰ ਠੋਕਰਾਂ ਖਾਂਦੇ ਫਿਰ ਰਹੇ ਨੇ, ਤੇ ਜਿਹੜੇ ਸਾਡੇ ਦਰਬਾਰ ਸਾਹਿਬ ਦੇ ਅੱਜ ਤਾਈਂ ਨਿਸ਼ਾਨ ਉੱਥੇ ਨੇ, ਅੱਜ ਤਾਈਂ ਸਾਡੇ ਗੁਰੂ ਗ੍ਰੰਥ ਸਾਹਿਬ ਉੱਥੇ, ਕੀ ਉਹਦੇ ਵਾਸਤੇ ਮਾਫੀ ਦਾ ਇੱਕ ਸ਼ਬਦ ਤੁਹਾਡੇ ਜ਼ਬਾਨ ਤਾਈਂ ਆਂਦਾ ਹੈ ਕਿ ਨਹੀਂ ਆਂਦਾ, ਇਹ ਜਾਣਨਾ ਚਾਹੁੰਦੀ ਹਾਂ। ਤੇ ਤੁਹਾਡੀ ਮਾਤਾ ਨੇ ਕੀ ਕਿਹਾ, ਇਹ ਜ਼ਰੂਰ ਦੱਸਣਾ।